ਸ਼ਹੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350ਵੇਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਵਿਸ਼ਾਲ ਸਮਾਗਮਾਂ ਲਈ ਤਿਆਰੀਆਂ ਜੋਰਾਂ ਤੇ ਅੰਮ੍ਰਿਤਸਰ ਵਿਖੇ ਕੈਬਨਟ ਮੰਤਰੀ ਹਰਜੋਤ ਸਿੰਘ ਬੈਂਸ ਖਰਪਾਜਨ ਸਿੰਘ ਈਟੋ ਤਰਨਪ੍ਰੀਤ ਸਿੰਘ ਸੌਂਤ ਅਤੇ ਸੰਤ ਬਾਬਾ ਕਸ਼ਮੀਰ ਸਿੰਘ ਪੂਰੀਵਾਲਿਆਂ ਨੇ ਉੱਚ ਪੱਧਰੀ ਬੈਠਕ ਕਰਕੇ ਤਿਆਰੀਆਂ ਦਾ ਜਾਇਜ਼ਾ ਮੰਤਰੀ ਬੈਂਸ ਨੇ ਦੱਸਿਆ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠ ਪੰਜਾਬ ਸਰਕਾਰ ਵਿਸ਼ਪ ਪੱਧਰ ਤੇ ਗੁਰੂ ਸਾਹਿਬ ਜੀ ਦੇ ਸ਼ਹੀਦੀ ਨੂੰ ਸਮਰਪਿਤ ਸਮਾਰੋਹ ਵਿੱਚ 19 ਤੋਂ ਲੈ ਕੇ 22 ਨਵੰਬਰ ਤੱਕ ਚਾਰ ਵਿਸ਼ਾਲ ਨਗਰ ਕੀਰਤਨ ਪੰਜਾਬ ਦੇ ਵੱਖ-ਵੱਖ ਹਿੱਸਿਆਂ ਤੋਂ ਸਜਾਉਣ ਜਾ ਰਹੀ ਹੈ। ਕਰੀਏ ਜੀ ਸ਼ੁਰੂ ਜੀ। ਹਾਂਜੀ ਜੀ। ਬਾਬਾ ਜੀ ਆ ਗਏ। ਅ ਮੈਂ ਸਾਰੇ ਹੀ ਅੰਮ੍ਰਿਤਸਰ ਦੇ ਸਾਰੇ ਮੀਡੀਆ ਦੇ ਸਾਥੀਆਂ ਦਾ ਦਿਲੋਂ ਧੰਨਵਾਦ ਕਰਦਾ ਹਾਂ ਕਿ ਆਪ ਸਭ ਸਾਡੀ ਇਹ ਪ੍ਰੈਸ ਕਾਨਫਰੰਸ ਕਰਨ ਲਈ ਇੱਥੇ ਪਹੁੰਚੇ ਹੋ। ਆਪ ਸਭ ਜਾਣਦੇ ਹੋ ਕਿ ਪੰਜਾਬ ਸਰਕਾਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦੀ ਦਿਸ਼ਾ ਨਿਰਦੇਸ਼ਾਂ ਅਨੁਸਾਰ ਨੌਵੇਂ ਪਾਤਸ਼ਾਹ ਧੰਤਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਭਾਈ ਸਤੀ ਦਾਸ ਜੀ ਭਾਈ ਮਤੀ ਦਾਸ ਜੀ ਭਾਈ ਦਿਆਲਾ ਜੀ ਦੀ 350 ਸਾਲਾਂ ਸ਼ਹਾਦਤ ਨੂੰ ਨੂੰ ਦਿਸ਼ਤਾਬਦੀ ਦੇ ਲਈ ਪਿਛਲੇ ਕਈ ਮਹੀਨਿਆਂ ਤੋਂ ਤਿਆਰੀਆਂ ਕਰ ਰਹੇ ਆ ਪਿਛਲੇ ਦਿਨਾਂ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਸਾਡੇ ਪੰਜਾਬ ਦੇ ਸਾਰੇ ਸੰਤਾਂ ਮਹਾਪੁਰਖਾਂ ਸੰਪਰਦਾਵਾਂ ਨਿਆਂ ਦੇ ਜਾਂ ਸਿਕ ਜਥੇਵੰਦ ਜਥੇਵੰਦੀਆਂ ਸਿਕ ਸਕਾਲਰਸ ਦੇ ਨਾਲ ਵੀ ਇੱਕ ਲੰਬੀ ਮੀਟਿੰਗ ਕੀਤੀ ਤੇ ਸਾਰਾ ਜੋ ਪਲਾਨ ਜੋ ਪੰਜਾਬ ਸਰਕਾਰ ਨੇ ਬਣਾਇਆ ਉਹਦੇ ਤੇ ਸਾਰਾ ਦਿਸ਼ਾ ਨਿਰਦੇਸ਼ ਲਈ ਸੰਤਾ ਮਹਾਂਪੁਰਖਾਂ ਤੋਂ ਤੇ ਉਸੇ ਦੇ ਸਬੰਧ ਦੇ ਵਿੱਚ ਅੱਜ ਅਸੀਂ ਅੰਮ੍ਰਿਤਸਰ ਆਏ ਤਿਆਰੀ ਮੀਟਿੰਗ ਦਾ ਇੱਥੇ ਤਿਆਰੀਆਂ ਦਾ ਜਾਇਜ਼ਾ ਲੈਣ ਦੇ ਲਈ ਮੇਰੇ ਨਾਲ ਮੇਰੇ ਸਾਥੀ ਮੇਰੇ ਦੋਨੋਂ ਤਿੰਨੋਂ ਵੱਡੇ ਭਰਾ ਮਾਨਯੋਗ ਸਰਦਾਰ ਹਰਪ੍ਰੀਤ ਸਿੰਘ ਜੀ ਈਟੀਓ ਜੋ ਪੀਡਬਲਯੂਡੀ ਮਿਨਿਸਟਰ ਹੈ ਮਾਨਯੋਗ ਸਰਦਾਰ ਤਰਨਪੀਤ ਸਿੰਘ ਸੌਨ ਜੀ ਜੋ ਆਪਣਾ ਰੂਰਲ ਡਿਵੈਲਪਮੈਂਟ ਤੇ ਟੂਰਿਜ਼ਮ ਦੇ ਮਿਨਿਸਟਰ ਨੇ ਮਾਨਯੋਗ ਸ਼੍ਰੀ ਦੀਪਕ ਬਾਲੀ ਜੀ ਜੋ ਸਾਡੇ ਟੂਰਿਜ਼ਮ ਐਂਡ ਕਲਚਰ ਵਿਭਾਗ ਦੇ ਸਲਾਹਕਾਰ ਹਨ ਤੇ ਸਾਡੇ ਸਾਰਿਆਂ ਦੀ ਰਹਿਨਮਾਈ ਕਰਦੇ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੇ ਵਾਲੇ ਸਾਡੇ ਐਮਐਲਏ ਸਾਹਿਬ ਸ਼੍ਰੀ ਕਲਸੀਆ ਕਲਸੀ ਜੀ ਜੋ ਸਾਡੇ ਵਰਕਿੰਗ ਪ੍ਰੈਜ਼ੀਡੈਂਟ ਵੀ ਨੇ ਅੰਮ੍ਰਿਤਸਰ ਦਾ ਸਾਰਾ ਪ੍ਰਸ਼ਾਸਨ ਸੀਪੀ ਸਾਹਿਬ ਡੀਸੀ ਸਾਹਿਬ ਸਾਰੇ ਇਸ ਮੀਟਿੰਗ ਦੇ ਵਿੱਚ ਸ਼ਾਮਿਲ ਸਨ ਅਪ ਆਪ ਸਭ ਜਾਣਦੇ ਹੋ ਕਿ ਚਾਰ ਨਗਰ ਕੀਰਤਨ ਜਿਹੜੇ ਆ ਉਹ ਆਰੰਭੇ ਜਾ ਰਹੇ ਨੇ 350 ਸਾਲਾਂ ਨੂੰ ਸਮਰਪਿਤ ਜਿਹਦੇ ਵਿੱਚੋਂ 18 ਨਵੰਬਰ ਨੂੰ ਸ਼੍ਰੀਨਗਰ ਵਿਖੇ ਗੁਰਦੁਆਰਾ ਛੱਤੀ ਪਾਤਸ਼ਾਹੀ ਕੀਰਤਨ ਦਰਬਾਰ ਹੋਊਗਾ ਤੇ 19 ਨਵੰਬਰ ਨੂੰ ਸਵੇਰੇ ਮਾਨਯੋਗ ਮੁੱਖ ਮੰਤਰੀ ਪੰਜਾਬ ਸardar bhagwant maan ji maan yog ਸਾਡੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਮਾਨਯੋਗ ਮੁੱਖ ਮੰਤਰੀ ਜੰਮੂ ਕਸ਼ਮੀਰ ਤੇ ਨਾਲ ਸਾਰੇ ਸੰਤਾਂ ਮਹਾਂਪੁਰਖਾਂ ਦੀ ਰਹਿਨਮਾਈ ਹੇਠ ਜਿਹੜਾ ਨਗਰ ਕੀਰਤਨ ਕਸ਼ਮੀਰ ਤੋਂ ਸ਼੍ਰੀਨਗਰ ਤੋਂ ਚੱਲੂਗਾ 19 ਨਵੰਬਰ ਨੂੰ ਤੇ ਜੰਮੂ ਪਠਾਨਕੋਟ ਹਸ਼ਿਆਰਪੁਰ ਹੁੰਦੇ ਹੋਏ 22 ਤਰੀਕ ਨੂੰ ਆ ਸ਼੍ਰੀ ਨਨਦਪੁਰ ਸਾਹਿਬ ਪਹੁੰਚੂਗਾ ਨਾਲ ਹੀ ਦੋ ਨਗਰ ਕੀਰਤਨ ਮਾਲਵੇ ਤੋਂ ਰੰਬੇ ਜਾ ਰਿਹਾ ਹੈ ਇੱਕ ਫਰੀਦਕੋਟ ਤੋਂ ਫਰੀਦਕੋਟ ਫਿਰੋਜ਼ਪੁਰ ਮੋਗਾ ਲੁਧਿਆਣਾ ਫਤਿਹਗੜ੍ਹ ਸਾਹਿਬ ਹੁੰਦੇ ਹੋਏ ਸ਼੍ਰੀ ਨਨਦਪੁਰ ਸਾਹਿਬ ਪਹੁੰਚੂਗਾ ਦੂਜਾ ਨਗਰ ਕੀਰਤਨ ਤੱਕ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬ ਤੋਂ ਬਠਿੰਡਾ ਸੰਗਰੂਰ ਪਟਿਆਲੇ ਹੁੰਦੇ ਹੋਏ ਵਾਇਆ ਮੋਹਾਲੀ ਸ਼੍ਰੀ ਨਨਦਪੁਰ ਸਾਹਿਬ ਪਹੁੰਚੂਗਾ ਚੌਥਾ ਨਗਰ ਕੀਰਤਨ ਜਿਹੜਾ ਜੀ ਉਹ ਗੁਰਦਾਸਪੁਰ ਤੋਂ ਜਿਹੜਾ ਹੈ 20 ਨਵੰਬਰ ਨੂੰ ਸਵੇਰੇ 8 ਵਜੇ ਆਰੰਭਿਆ ਜਾਊਗਾ ਗੁਰਦੁਆਰਾ ਬਾਬਾ ਹੀਰਾ ਸਿੰਘ ਜੀ ਦੇ ਸਥਾਨ ਤੋਂ ਉੱਥੋਂ ਇਸ ਇਸ ਨਗਰ ਕੀਰਤਨ ਦੀ ਜਿਹੜੀ ਸਾਡੇ ਜਿਵੇਂ ਮਾਨਯੋਗ ਮੁੱਖ ਮੰਤਰੀ ਨੇ ਸਾਡੀ ਸਾਬ ਨੇ ਸਾਡੀ ਡਿਊਟੀ ਲਈ ਹੈ ਅਸੀਂ ਸਾਰੇ ਚਾਹੇ ਸਾਰੇ ਮੰਤਰੀ ਹੋਈਏ ਐਮ ਐਲ ਏ ਸੇਵਾਨ ਹੋਈਏ ਜਾਂ ਸਾਰੇ ਅਸਰਸ਼ਾਈ ਸਾਡਾ ਕੰਮ ਹੈ ਸੜਕਾਂ ਦੇ ਉੱਤੇ ਜਿਹੜਾ ਹੈ ਕੰਮ ਕਰਨਾ ਗੁਰੂ ਸਾਹਿਬ ਦੇ ਅਦਬ ਤੇ ਸਤਿਕਾਰ ਨੂੰ ਦੇਖਦੇ ਹੋਏ ਸੇਵਾ ਕਰਨਾ ਇਸ ਨਗਰ ਕੀਰਤਨ ਦੀ ਜਿਹੜੀ ਅਗਵਾਈ ਹੈ ਜਿਹੜੀ ਉਹ ਸਾਡੇ ਮਾਨਯੋਗ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਤੇ ਨਾਲ ਹੀ ਸਾਰੇ ਸਾਡੇ ਮਾਝੇ ਦੇ ਜਿਹੜੇ ਸੰਤ ਮਹਾਂਪੁਰਖ ਹੈ ਉਹ ਕਰਨਗੇ ਸਾਡਾ ਕੰਮ ਹੈ ਕਿ ਅਸੀਂ ਬਟੌਰ ਸੇਵਾਦਾਰ ਜੋ ਜੋ ਤਿਆਰੀ ਹੈ ਉਹ ਕਰਨੀਆਂ ਉਸੇ ਸਮਝ ਚ ਜਿਹੜਾ ਗੁਰਦਾਸਪੁਰ ਤੋਂ ਚੱਲ ਕੇ ਵਾਇਆ ਧਾਰੀਆਲ ਵਾਇਆ ਬਟਾਲਾ ਹੁੰਦੇ ਹੋਏ ਵਾਇਆ ਬਾਬਾ ਬਕਾਲਾ ਸਾਹਿਬ ਹੁੰਦੇ ਹੋਏ ਬਾਬਾ ਬਕਾਲਾ ਸਾਹਿਬ ਜਿੱਥੇ ਗੁਰੂ ਸਾਹਿਬ ਨੇ 26 ਸਾਲ 9 ਮਹੀਨੇ 13 ਦਿਨ ਭਗਤੀ ਕੀਤੀ ਤੇ ਫਿਰ ਸ਼ਾਮ ਨੂੰ ਜੀ ਜਿਹੜਾ ਰਾਤ ਨੂੰ ਹੈ ਅ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪਹੁੰਚਣਗੇ ਰਾਤ ਦਾ ਜਿਹੜਾ ਨਿਵਾਸ ਹੈ ਉਹ ਬਾਬਾ ਜੀ ਦੀ ਅਸਥਾਨ ਤੇ ਹੋਊਗਾ ਅਗਲੇ ਦਿਨ ਸਵੇਰੇ ਅੰਮ੍ਰਿਤਸਰ ਸਾਹਿਬ ਦੀ ਫੇਰੀ ਕਰਦੇ ਹੋਏ ਵਾਇਆ ਤਰਨਤਾਰਨ ਗੋਇੰਡਵਾਲ ਸਾਹਿਬ ਜਿਹੜਾ ਹੈ ਜਲੰਧਰ ਫਿਰ ਕਪੂਰਥਲਾ ਜਲੰਧਰ ਜਲੰਧਰ ਤੋਂ ਅੱਗੇ ਫਿਰ ਫਗਵਾੜਾ ਬੰਗੇ ਨਵਾਂ ਸ਼ਹਿਰ ਬਲਾਚੌਰ ਹੁੰਦੇ ਸ਼੍ਰੀ ਨਨਪੁਰ ਸਾਹਿਬ ਬਾਈ ਤਰੀਕ ਨੂੰ ਪਹੁੰਚੂਗਾ ਇਸ ਤੋਂ ਅਸੀਂ ਅੱਜ ਸਾਰੇ 1 1 ਇੰਚ ਜਿਹੜੀ ਹੈ ਸੜਕਾਂ ਨੇ ਉੱਥੇ ਜੋ-ਜੋ ਕੰਮ ਹੋਣ ਵਾਲੇ ਆ ਉਸ ਦੀ ਮੀਟਿੰਗ ਸ માનਯੋਗ ਪੀ ਡਬਲਯੂ ਡੀ ਮਿਨਿਸਟਰ ਸਾਹਿਬ ਨਾਲ ਹੀ ਸੀ ਜਿਹੜੇ ਜਿਹੜੇ ਪੰਚਾਇਤਾਂ ਦੀਆਂ ਸਭ ਨੂੰ ਜਿਹੜਾ ਹੈ ਸੱਦਾ ਜਾਊਗਾ ਸਾਡੇ ਪੰਚਾਇਤ ਮੰਤਰੀ ਜੀ ਵੱਲੋਂ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਵੱਲੋਂ ਹਰ ਤਰ੍ਹਾਂ ਦੀਆਂ ਤਿਆਰੀਆਂ ਦਾ ਜੀ ਜਾਇਜ਼ਾ ਲਿਆ ਤੇ ਨਾਲ ਹੀ ਅੰਮ੍ਰਿਤਸਰ ਸਾਹਿਬ ਤੇ ਬਾਬਾ ਬਾਬਾ ਕਾਲਾ ਸਾਹਿਬ ਵਿਖੇ ਜਿਹੜੇ ਦੋ ਹੋਰ ਵੱਡੇ ਸਮਾਗਮ ਹੋਣੇ ਆ ਕੀਰਤਨ ਦਰਬਾਰ ਹੋਣੇ ਆ ਪਲੱਸ ਦੋਨੋਂ ਸ਼ਹਿਰਾਂ ਦੇ ਵਿੱਚ ਜਿਹੜੀ ਸ਼ਹਾਦਤ ਦੀ ਲੋ ਹੈ ਇੱਕ ਮਿਸ਼ਾਲ ਜਿਹੜੀ ਹੈ ਉਹ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਸਮਰਪਿਤ ਉਹਦੇ ਨਾਲ ਸਾਰਾ ਜਿਹੜਾ ਸ਼ਹਿਰ ਹੈ ਸ਼੍ਰੀ ਅੰਮ੍ਰਿਤਸਰ ਸਾਹਿਬ ਤੇ ਬਾਬਾ ਕਾਲਾ ਸਾਹਿਬ ਰੋਸ਼ਨ ਕੀਤਾ ਜਾਊਗਾ ਤੇ ਨਾਲ ਇੱਕ ਲਾਈਟ ਐਂਡ ਸਾਊਂਡ ਸ਼ੋ ਜਿਹੜਾ ਹੈ ਗੋਬਿੰਦਗੜ੍ਹ ਫੋਟੋ ਦੀ ਵੀ ਤਰੀਕ ਤੁਹਾਨੂੰ ਦੱਸ ਦੇਵਾਂਗੇ 1 ਤੋਂ 18 ਨਵੰਬਰ ਦੇ ਵਿੱਚ ਜਿਹੜਾ ਹੈ ਉਹ ਲਾਈਟ ਐਂਡ ਸਾਊਂਡ ਸ਼ੋ ਸ਼੍ਰੀ ਅਮ੍ਰਿਤਸਰ ਸਾਹਿਬ ਵਿਖੇ ਵੀ ਹੋਊਗਾ ਤਰਨਤਾਰਨ ਵਿਖੇ ਵੀ ਹੋਊਗਾ ਤੇ ਨਾਲ ਹੀ ਗੁਰਦਾਸਪੁਰ ਵਿਖੇ ਵੀ ਹੋਊਗਾ ਇਹ ਸਾਰੇ ਸਮਾਗਮਾਂ ਦੇ ਉੱਤੇ ਨਾਲ ਹੀ ਕਿਉਂਕਿ ਅਮ੍ਰਿਤ ਸ਼੍ਰੀ ਅਮ੍ਰਿਤਸਰ ਸਾਹਿਬ ਗੁਰੂ ਸਾਹਿਬ ਜੀ ਦਾ ਜਨਮ ਸਥਾਨ ਹੈ ਗੁਰੂ ਕੇ ਮਹਿਲ ਨੂੰ ਜਾਂਦੇ ਜਿਹੜੇ ਰਸਤੇ ਆ ਉੱਥੇ ਕਾਰਪੋਰੇਸ਼ਨ ਦਾ ਗੱਲ ਕਰਕੇ ਉਹਨਾਂ ਦਾ ਜਿਹੜਾ ਹੈ ਟੋਟਲ ਜਿਹੜਾ ਹੈ ਤੁਸੀਂ ਕਹਿ ਸਕਦੇ ਹੋ ਉਹਨਾਂ ਦੀ ਖੂਬਸੂਰਤੀ ਜਿਹੜੀ ਹੈ ਵਿਧਾਈ ਜਾਰੀ ਹਾਲਾਂਕਿ ਪੁਰਾਣਾ ਸ਼ਹਿਰ ਹੈ ਜਗਾ ਤੰਗ ਪਰ ਜਿੱਦਾਂ ਦੇ ਵੀ ਹੈ ਉਹਦੇ ਜੋ ਬੈਸਟ ਕੀਤਾ ਜਾ ਸਕਦਾ ਤੇ ਮੈਂ ਆਪਣੇ ਕੋਲੋਂ ਵੀ ਆਪਣੇ ਨਿੱਜੀ ਫੰਡ ਚੋਂ 20 ਲੱਖ ਰੁਪਏ ਤੇ ਕਾਰਪੋਰੇਸ਼ਨ ਦਾ ਸਾਰਾ ਤਿਆਰ ਕਰ ਲਿਆ ਉਹਦਾ ਵੀ ਕੰਮ ਅਸੀਂ ਜਲਦੀ ਹੀ ਆਰੰਭਾਂਗੇ ਉੱਥੇ ਬਹੁਤ ਸੁੰਦਰ ਜਿਹੜੀ ਹੈ ਤਾਂ ਕਿ ਸਾਫ ਸਫਾਈ ਰਵੇ ਗੁਰੂ ਕੇ ਮਹਿਲ ਜਿੱਥੇ ਨਵੇਂ ਪਾਤਸ਼ਾਹ ਜੀ ਦਾ ਜਨਮ ਸਥਾਨ ਹੈ ਤੇ ਹੋਰ ਵੀ ਜਿਹੜੀ ਹੈ ਸਾਰੀ ਟੋਟਲ ਉਹ ਜੋ ਜੋ ਕੰਮ ਹੋਣ ਵਾਲੇ ਉਹ ਸਾਰੇ ਕਾਰਪੋਰੇਸ਼ਨ ਤੇ ਵੱਖ-ਵੱਖ ਅਧਿਕਾਰੀਆਂ ਨੂੰ ਦੱਸਿਆ ਗਿਆ ਤੇ ਹਰ ਸੰਭਵ ਜੋ ਤਿਆਰੀ ਹੈ ਉਹ ਕੀਤੀ ਜਾ ਰਹੀ ਹੈ ਤਾਂ ਸਰ ਜਿਹਨੇ ਤੁਸੀਂ ਖੁਦ ਗਰਾਊਂਡ ਤੇ ਉਤਰੇ ਸੀਗੇ ਜਨਰਲ ਸਰ ਖੁਦ ਹੋ ਰਹੇ ਸੀ ਜਿ세 ਹੀ ਕਾਲਕਤਾ ਸਰ ਕੋ ਕਿਹੜੀਆਂ ਕਿਹੜੀਆਂ ਕਮੀਆਂ ਤੁਸੀਂ ਦੇਖੀਆਂ ਕਿ ਵਾਕਈ ਉਹ ਕਮੀਆਂ ਸੀ ਜਾਂ ਤੁਸੀਂ ਕੋਈ ਹੋਰ ਸੁਝਾਅ ਚੱਲਦੇ ਜੀ ਜੀ ਦੇਖੋ ਸਫਾਈ ਦਾ ਇਸ਼ੂ ਹੈ ਜੀ ਬਾਬਾ ਜੀ ਨੇ ਵੀ ਅੱਜ ਧਿਆਨ ਚ ਲਿਆ ਕਿ ਸ਼ਾਮ ਨੂੰ ਕਈ ਵਾਰੀ ਲਾਈਟਾਂ ਨਹੀਂ ਚੱਲਦੀਆਂ ਹੁੰਦੀਆਂ ਉਹ ਵੀ ਸਪੈਸ਼ਲ ਐਕਸ਼ਨ ਹੋਣੀ ਡਿਪਲੂਟ ਕਰਤਾ ਤਾਂ ਕਿ ਕੋਈ ਵੀ ਐਦਾਂ ਦੀ ਸਟਰੀਟ ਲਾਈਟ ਨਾ ਹੋਵੇ ਆ ਜਿੱਥੋਂ ਵੀ ਕੋਈ ਐਦਾਂ ਦੀ ਲਿਖੀ ਹੋਈ ਹੈ ਅੱਜਕੱਲ ਹੁਣ ਦਿਨ ਵੀ ਛੋਟੇ ਹੋ ਰਹੇ ਆ ਤੇ ਬਹੁਤ ਜਲ 6:30 ਵਜੇ ਹਨੇਰਾ ਹੋ ਜਾਂਦਾ ਤਾਂ ਉਹ ਵਾਲੀ ਬਾਬਾ ਜੀ ਨੇ ਉਹ ਵੀ ਧਿਆਨ ਚ ਲੈ ਕੇ ਆਏ ਆ ਤੇ ਨਾਲ ਨਾਲ ਜ ਬਹੁਤ ਸਾਰੀ ਸੜਕਾਂ ਦੇ ਜਿਹੜੀ ਆ ਇਸ ਵਕਤ ਹਾਲਤ ਹਜੇ ਵੀ ਤਾਂ ਅਸੀਂ 5 ਨਵੰਬਰ ਟਾਈਮ ਦਿੱਤਾ ਹੈ ਡਿਪਾਰਟਮੈਂਟਸ ਨੂੰ ਪਰ ਮੈਂ ਤੁਹਾਡੇ ਸਭ ਤੋਂ 5 ਦਿਨ ਹੋਰ ਲੈਣਾ ਹੈ ਬਾਏ 10 ਨਵੰਬਰ ਸਾਡੀਆਂ ਸਾਰੀਆਂ ਸੜਕਾਂ ਚਾਰੋਂ ਨਗਰ ਕੀਰਤਨ ਵਾਲੀਆਂ ਤੇ ਜੋ ਵੀ ਸ਼ਰਤਾਂ ਸਾਰੀਆਂ ਜਿਹੜੀਆਂ ਹਨ ਅਪ ਟੂ ਮਾਰਕ ਹੋਣਗੀਆਂ ਸਾਰੀ ਸਫਾਈ ਜਿੱਥੋਂ-ਜਿੱਥੋਂ ਗੁਰੂ ਸਾਹਿਬ ਜੀ ਨੇ ਗੁਜ਼ਰਨਾ ਹੈ ਨਗਰ ਕੀਰਤਨ ਨੇ ਗੁਜ਼ਰਨਾ ਉਹਦੇ ਸਾਰੀਆਂ ਸੜਕਾਂ ਜਿਹੜੀਆਂ ਪਾਣੀਆਂ ਨਾਲ ਧੋਤੀਆਂ ਜਾਣਗੀਆਂ ਸਾਈਡਾਂ ਦੇ ਚ ਉਹਨਾ ਕਿਤੇ ਕੋਈ ਪੂਰਾ ਜਿੰਨਾ ਅਦਬ ਸਤਕਾਰ ਤੇ ਨਾਲ ਹੀ ਪੰਜਾਬ ਪੁਲਿਸ ਵੱਲੋਂ ਜਿਹੜਾ ਹੈ ਗਾਰਡ ਆਫ ਆਨਰ ਜਦੋਂ ਗੁਰਦਾਸਪੁਰ ਤੋਂ ਨਗਰ ਕੀਰਤਨ ਅਰੰਭੇ ਜਾਣਗੇ ਉੱਥੇ ਵੀ ਫਿਰ ਬਾਬਾ ਬਟਾਲੇ ਵੀ ਤੇ ਬਾਬਾ ਵਕਾਲਾ ਸਾਹਿਬ ਵੀ ਤੇ ਫਿਰ ਅੰਮ੍ਰਿਤਸਰ ਤੋਂ ਜਦੋਂ ਅਗਲੇ ਦਿਨ ਨਗਰ ਕੀਰਤਨ ਦੁਬਾਰਾ ਜਿਹੜਾ ਰੱਬੇ ਜੋਗ ਉੱਥੇ ਵੀ ਜਿਹੜੇ ਗਾਰਡ ਆਫ ਆਨਰ ਵੀ ਦਿੱਤੇ ਜਾਣਗੇ ਤੇ ਨਾਲ ਹੀ ਨਾਲ ਹੀ 에어ਪੋਰਟ ਤੋਂ ਜਿਹੜੀ ਰੋਡ ਆਂਦੀ ਉਹਨਾਂ ਤੇ ਵੀ ਮਸ਼ਾਲਾਂ ਤਾਂ ਕਿ ਜਿਹੜੀ ਸੰਗਤ ਜਿਹੜੀ ਹੈ ਉਹ ਵਿਦੇਸ਼ ਤੋਂ ਆਰੀ ਹੈ ਦੇਸ਼ ਦੇ ਬਾਕੀ ਹਿੱਸਿਆਂ ਤੋਂ ਆਰੀ ਹੈ ਉੱਥੇ ਇਹ ਨਗਰ ਕੀਰਤਨ ਬਿਲਕੁਲ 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 ਜੀ ਅਸੀਂ ਬਹੁਤ ਜਲਦੀ ਜਿਹੜੇ ਹੈ ਪੰਜੋ ਤਖਤਾਂ ਦੇ ਜਥੇਦਾਰ ਸਹਿਬਾਨ ਮੇਰੀ ਅੱਜ ਸਵੇਰੇ ਵੀ ਜਥੇਦਾਰ ਸਾਹਿਬ ਨਾਲ ਗੱਲ ਹੋਈ ਹੈ ਸਾਰੇ ਐਸਡੀਪੀਸੀ ਨੂੰ ਵੀ ਜੀ ਬਿਲਕੁਲ ਸੱਦਾ ਵੀ ਦਵਾਂਗੇ ਤੇ ਹੋਰ ਵੀ ਜੋ ਵੀ ਉਹ ਸਾਡੀ ਡਿਊਟੀ ਲਾਂਦੇ ਨੇ ਉਹ ਸਾਡਾ ਦੇਖੋ ਸੱਜਵੇਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਿਹਾ ਉਸੇ ਕਰਕੇ ਦਵਾਂਗੇ ਅਨੰਦਪੁਰ ਸਾਹਿਬ ਵਿਖੇ ਵੀ ਉਹਨਾਂ ਵੱਲੋਂ ਚਿੱਠੀ ਆਈ ਸੀ ਕਿ ਟੈਂਟ ਸਿਟੀ ਹੋਰ ਵਧਾਈ ਜਾਵੇ ਵਧਾਈ ਹੈ ਜੋ ਵੀ ਦਿਸ਼ਾ ਨਿਰਦੇਸ਼ ਜਾਂ ਜੋ ਵੀ ਹੁਕਮ ਜੱਥੇਦਾਰ ਸਾਫ ਕਰਨਗੇ ਐਸਜੀਪੀਸੀ ਕਰੂਗੀ ਅਸੀਂ ਉਹਨਾਂ ਦਾ ਕਾਲਤਕ ਸਰਦੀ ਹੋਏ ਬਿਲਕੁਲ ਬਿਲਕੁਲ ਵੈਸੀ ਅਗਵਾਇ ਕਾਲ ਤੱਕ ਸਾਫ ਪ੍ਰੋਸੈਸ ਪੀਜ ਅਲੱਗ ਹੋਏਗੀ ਜਾਂ ਨਹੀਂ ਦੇਖੋ ਤੁਸੀਂ ਇਦਾਂ ਦੇ ਸਵਾਲ ਪੁੱਛ ਕੇ ਨਾ ਕਰੋ ਸਾਡਾ ਕੰਮ ਇਹ ਹੈ ਜੀ ਜਿਹੜੇ ਦੇਖੋ ਨਹੀਂ ਨਹੀਂ ਦੇਖੋ ਜੀ ਇਹ ਤਾਂ ਦੇਖੋ ਜੀ ਸਟੇਜ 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 ਖਾਲਸੇ ਦੀ ਇੱਕੋ ਹੀ ਹੈ ਜੀ ਉਹ ਤੱਕ ਤਾਂ ਜਿੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਹੈ ਗੁਰਦੁਆਰਾ ਸੀਸਗੰਜ ਸਾਹਿਬ ਹੀ ਹੈ ਉਹੀ ਸਥਾਨ ਹੈ ਜੀ ਅੱਜ ਵੀ ਸਵੇਰੇ ਸਾਡੇ ਬਹੁਤ ਹੀ ਸਤਿਕਾਰਯੋਗ ਭਾਈਪਿੰਦਰਪਾਲ ਸਿੰਘ ਜੀ ਨੇ ਸਾਰੇ ਪੰਥ ਨੂੰ ਜਿਹੜੀ ਕੌਮ ਨੂੰ ਅਪੀਲ ਕੀਤੀ ਹੈ ਜਿਹੜਾ ਹੈ ਇੱਕੋ ਹੀ ਸਥਾਨ ਹੈ ਗੁਰਦੁਆਰਾ ਸੀਸਗੰਨ ਸਾਹਿਬ ਉਸ ਦੇ ਨਾਲ ਨਾਲ ਅਸੀਂ ਬਹੁਤ ਸਾਰੇ ਜਿਹੜੇ ਹੋਰ ਸਮਾਗਮ ਹੈ ਜਿਵੇਂ ਵਿਧਾਨ ਸਭਾ ਸੈਸ਼ਨ ਹੋ ਰਿਹਾ ਸਰਵ ਧਰਮ ਸੰਮੇਲਨ ਹੋ ਰਿਹਾ ਸਾਰੇ ਧਰਮਾਂ ਦੇ ਜਿਹੜੇ ਮਹਾਪੁਰਖ ਸੰਤ ਮਹਾਪੁਰਖ ਨੇ ਖਲੇ ਗੁਰੂ ਤੇਗ ਬਹਾਦਰ ਜੀ ਕੱਲੇ ਸਿੱਖਾਂ ਦੇ ਉਹਨਾਂ ਨੇ ਜੋ ਸ਼ਹਾਦਤ ਦਿੱਤੀ ਹੈ ਉਹ ਮਾਨਵਤਾ ਲਈ ਦਿੱਤੀ ਹੈ ਹਿਊਮਨ ਰਾਈਟਸ ਦੀ ਸਭ ਤੋਂ ਵੱਡੀ ਮਿਸਾਲ ਸ੍ਰੀ ਗੁਰੂ ਤੇਗ ਬਹਾਦਰ ਨੌਵੇਂ ਪਾਤਸ਼ਾਹਨ ਤ ਵਕ ਵਕ ਧਰਮਾਂ ਦੇ ਜਿਹੜੇ ਸੀ ਉਹਨਾਂ ਨੇ ਇਨਵਾਈਟਸ ਕਰ ਰਹੇ ਆ ਮਾਰੀਓ ਮੁੱਖ ਮੰਤਰੀ ਸਾਹਿਬ ਹੋਰ ਵੀ ਬਹੁਤ ਸਾਰੇ ਡਿਗਨਿਟਰੀਜ਼ ਨੂੰ ਇਨਵਾਈਟ ਕਰ ਰਹੇ ਆ ਤਾਂ ਇੱਕ ਸਰਬੱਤ ਦਾ ਭਲਾ ਇਕੱਤਰਤਾ ਵੀ ਹੋ ਰਹੀ ਤਾਂ ਬਹੁਤ ਸਾਰੇ ਸਮਾਗਮ ਹੈ ਜੁਤੇ ਡਰੋਨ ਸ਼ੋਅ ਹੈ ਤਾਂ ਸਾਰਿਆਂ ਲਈ ਪੂਰੇ ਅਨੰਦਪੁਰ ਸਾਹਿਬ ਦੇ ਵਿੱਚ ਅਸੀਂ ਇੱਕ ਟੈਂਟ ਸਿਟੀ ਬਣਾ ਰਹੇ ਜਿਹਦਾ ਨਾਮ ਚੱਕ ਨਾਨਕੀ ਰੱਖ ਰਹੇ ਆ ਫਿਰ ਭਾਈ ਮਤੀ ਦਾਸ ਨਿਵਾਸ ਹੈ ਭਾਈ ਸਤੀਦਾਸ ਨਿਵਾਸ ਹੈ ਬਹੁਤ ਸਾਰੀਆਂ ਤਿਆਰੀਆਂ ਜੀ ਪੂਰੇ ਅਨੰਦਪੁਰ ਸਾਹਿਬ ਜੁ ਵਕ ਵਕ ਇੱਕੋ ਸਮੇਂ ਤੇ ਬਹੁਤ ਸਾਰੇ ਸਮਾਗਮ ਚੱਲਦੇ ਰਹੇ ਨੇ ਕੰਪਲੈਕਸ ਪ੍ਰੋਗਰਾਮ ਬਣਿਆ ਜੀ ਦਿੱਲੀ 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 ਵਿਖੇ ਵੀ ਦਿੱਲੀ ਦਿੱਲੀ ਵਿਖੇ ਵੀ ਜੀ ਜਿਹੜਾ ਹੈ ਅ 25 ਅਕਤੂਬਰ ਨੂੰ ਬਲਕਿ ਇਸ ਮਾਗਮਾ ਦੀ ਜਿਹੜੀ ਰਸਮੀ ਸ਼ੁਰੂਆਤ ਹੀ ਹੈ ਉਹ ਦਿੱਲੀ ਤੋਂ ਹੋ ਰਹੀ ਹੈ 25 ਅਕਤੂਬਰ ਨੂੰ ਸਵੇਰੇ ਗੁਰਦੁਆਰਾ ਸੀਸਗੰਜ ਸਾਹਿਬ ਚਾਨਨੀ ਚੌਕ ਦਿੱਲੀ ਵਿਖੇ ਅਰਦਾਸ ਕਰਕੇ ਮਾਨਯੋਗ ਮੁੱਖ ਮੰਤਰੀ ਸਾਹਿਬ ਤੇ ਸ਼ਾਮ ਨੂੰ ਜਿਹੜਾ ਹੈ ਰਕਾਬਗੰਜ ਗੁਰਦੁਆਰਾ ਰਕਾਬਗੰਜ ਸਾਹਿਬ ਕੀਰਤਨ ਸਮਾਗਮ ਕੋੜੇ ਦੇ ਅਮਰਸਰ ਬਹੁਤ ਟੇਰ ਲੱਗੇ ਨੇ ਇਹਦੀ ਲਿਫਟਿੰਗ ਦਾ ਸਰ ਬਿਲਕੁਲ ਜੀ ਬਿਲਕੁਲ ਜੀ ਮੈਂ ਉਸਮਾ ਚੱਲਿਆ ਸੀ ਜੀ

ਅਸੀਂ ਦੇਣ ਦੀ ਜਿਹੜੀ ਆ ਕੋਸ਼ਿਸ਼ ਕਰ ਰਹੇ ਆ ਉਹਦੇ ਲਈ ਦਿਨ ਰਾਤ ਲੱਗੇ ਆ ਤੇ ਆਪ ਸਭ ਦਾ ਵੀ ਮੈਂ ਅੱਜ ਵੀ ਦੇਖ ਰਿਹਾ ਕਿ ਤੁਸੀਂ ਇੰਨੀ ਵੱਡੀ ਤਰ੍ਹਾਂ ਸਾਰਾ ਮੀਡੀਆ ਆਇਆ ਆ ਆਪ ਸਭ ਦੇ ਵੀ ਸਹਿਯੋਗ ਦੀ ਲੋੜ ਹੈ ਲੇਕਿਨ ਅਬ ਇੱਕ ਸਾਲ ਹੋ ਗਿਆ ਲਿਫਟਿੰਗ ਨਹੀਂ ਹੋ ਰਹੀਆ ਬਿਲਕੁਲ ਕਰਾਵਾਂਗੇ ਸਰ ਇੱਕ ਸਾਲ ਹੋ ਗਿਆ ਆਏ ਦਿਨ ਹਥਿਆਰ ਔਰ ਹੈਂਡ ਗ੍ਰੇਨੇਡ ਫੜੇ ਯਾਰ ਨੇ ਸੁਰੱਖਿਆ ਦਾ ਪ੍ਰਬੰਧ ਕਿਸ ਤਰ੍ਹਾਂ ਹੋਊਗਾ ਟੋਟਲ ਜੀ ਟੋਟਲ ਜਿਹੜਾ ਹੈ ਮੈਂ ਫਿਰ ਆਪ ਜੀ ਨੂੰ ਕਰੂੰਗਾ ਕਿ ਜਿਹੜਾ ਆਪਾਂ ਚਾਹੁੰਦੇ ਆ ਕਿ ਨੌਵੇਂ ਪਾਤਸ਼ਾਹ ਦੀ ਸ਼ਹਾਦਤ ਬਹੁਤ ਵੱਡੀ ਹੈ ਤੇ ਅੰਮ੍ਰਿਤਸਰ ਜ਼ਿਲ੍ਹੇ ਨੂੰ ਮਾਣ ਹੈ ਕਿ ਗੁਰੂ ਸਾਹਿਬ ਦਾ ਜਨਮ ਵੀ ਇੱਥ ਭਗਤੀ ਕੀਤੀ ਹੈ ਇਹ ਇਹ ਇਹਨਾ ਲੰਮਾ ਸਮਾਂ ਆਪਾਂ ਉਹਦੇ ਤੱਕ ਸੀਮਿਤ ਰੱਖੀਏ ਹਰ ਤਰ੍ਹਾਂ ਦੇ ਪੁਖਤੇ ਸਿਕਿਉਰਿਟੀ ਪ੍ਰਬੰਧ ਵੀ ਪੰਜਾਬ ਪੁਲਿਸ ਉਹਨਾਂ ਕਿਤੇ ਦੇਖੋ ਇਹ ਮੇਰੇ ਮਾਨਯੋਗ ਮੁੱਖ ਮੰਤਰੀ ਜੀ ਮੈਂ ਤੁਹਾਨੂੰ ਆਪ ਹੀ ਕਹਿੰਦਾ ਬਹੁਤ ਸਾਰੇ ਨੈਸ਼ਨਲ ਐਂਡ ਇੰਟਰਨੈਸ਼ਨਲ ਲੈਵਲ ਦੇ ਡਿਗਨਿਟਰੀਜ਼ ਨੂੰ ਇਨਵਾਈਟ ਜਾਣਗੇ ਪਰ ਉਹ ਜਿਹੜੇ ਆ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਜਾਣਗੇ ਆਉਣ ਵਾਲੇ ਦਿਨਾਂ ਵਿੱਚ ਤੁਹਾਨੂੰ ਦੱਸਾਂਗੇ ਪੈਸਾ ਪੈਸਾ ਅੰਮ੍ਰਿਤਸਰ ਸ਼ਹਿਰ ਨੂੰ ਪੁਜਤਰ ਸ਼ਹਿਰ ਦਾ ਦਰਜਾ ਤੇ ਨਾਮ ਜੀ ਬਿਊਰੋ ਰਿਪੋਰਟ ਪਰਖ ਟੀਵੀ ਅੰਮ੍ਰਿਤਸਰ